ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਪ੍ਰਭੂ ਜੀ ਦੀ ਹਜ਼ੂਰੀ 'ਚ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਜਿਉਂਦੇ ਰੱਖਿਆ ਪਰਮੇਸ਼ਵਰ ਜੀ, ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਸੀਂ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਰੱਖਿਆ, ਆਪਣੀ ਦਇਆ ਵਿੱਚ ਢੱਕ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਹਰ ਇੱਕ ਖਤਰੇ ਤੋਂ, ਮੁਸੀਬਤ ਤੋਂ ਪਰਮੇਸ਼ਵਰ ਜੀ, ਹਰ ਇੱਕ ਲੜਾਈ ਝਗੜੇ ਕਲੇਸ਼ ਤੋਂ ਪਰਮੇਸ਼ਵਰ ਜੀ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹਰ ਇੱਕ ਐਕਸੀਡੈਂਟ ਤੋਂ ਬਚਾ ਕੇ ਰੱਖਿਆ, ਦੁਰਘਟਨਾ ਤੋਂ ਬਚਾ ਕੇ ਰੱਖਿਆ। ਔਰ ਪਰਮੇਸ਼ਵਰ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਔਰ ਸੱਚਮੁੱਚ ਸਾਡੀ ਹਰ ਸਮੇਂ ਰਾਖੀ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਕੰਮਾਂ ਕਾਰਾਂ ਵਿੱਚ ਵੀ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਔਰ ਤੁਹਾਡਾ ਧੰਨਵਾਦ ਕਰਦੇ। ਤੁਸੀਂ ਸਾਨੂੰ ਅਕਲ, ਬੁੱਧ, ਗਿਆਨ ਦਾ ਆਤਮਾ ਦਿੱਤਾ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਸੱਚਮੁੱਚ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਜੀ, ਤੁਸੀਂ ਸਾਨੂੰ ਦਿਨ ਭਰ ਵਿੱਚ ਅੱਛੇ ਭੋਜਨਾਂ ਦੇ ਨਾਲ ਰਜਾਇਆ। ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਸਾਨੂੰ ਆਪਣੇ ਵਚਨ ਰੂਪੀ ਰੋਟੀ ਦੇ ਨਾਲ ਪਰਮੇਸ਼ਵਰ ਜੀ ਰਜ਼ਾਇਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਧੰਨਵਾਦ ਕਰਦੇ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਖੁਦਾਵੰਦ ਜੀ। ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਦਿੱਤਾ ਪਰਮੇਸ਼ਵਰ ਜੀ, ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਪਰਮੇਸ਼ਵਰ ਜੀ ਕਿ ਤੁਸੀਂ ਸਾਨੂੰ ਇਹ ਸਮਾਂ ਦਿੱਤਾ। ਪਰਮੇਸ਼ਵਰ ਜੀ, ਬਹੁਤ ਸਾਰੇ ਲੋਕ ਅੱਜ ਦਾ ਦਿਨ ਨਹੀਂ ਦੇਖ ਸਕੇ, ਅੱਜ ਦੀ ਰਾਤ ਵਿੱਚ ਐਂਟਰ ਨਹੀਂ ਹੋ ਪਾਏ। ਪਰਮੇਸ਼ਵਰ ਜੀ, ਤੁਹਾਡਾ ਅਨੁਗ੍ਰਹਿ, ਤੁਹਾਡੀ ਦਇਆ ਆ ਖੁਦਾ ਕਿ ਤੁਸੀਂ ਸਾਨੂੰ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਸਹੀ ਸਲਾਮਤ ਜਿਉਂਦੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਵਰ ਜੀ, ਸਾਡੇ ਕੋਲੋਂ ਦਿਨ ਭਰ ਵਿੱਚ ਬਹੁਤ ਸਾਰੀਆਂ ਗਲਤੀਆਂ, ਗੁਨਾਹ ਜਾਣੇ ਅਣਜਾਣੇ ਦੇ ਵਿੱਚ ਹੋ ਗਈਆਂ ਮੇਰੇ ਪਰਮੇਸ਼ਵਰ ਜੀ, ਤੁਸੀਂ ਸਾਨੂੰ ਮਾਫ ਕਰਨਾ ਖੁਦਾ। ਸਾਡੇ ਬੋਲਣ 'ਚ, ਦੇਖਣ 'ਚ, ਸੁਣਨ 'ਚ ਪਰਮੇਸ਼ਵਰ ਜੀ, ਸੋਚਣ ਵਿਚਾਰਨ 'ਚ ਪਰਮੇਸ਼ਵਰ ਜੀ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਜਾਂਦੇ ਖੁਦਾਵੰਦ ਜੀ, ਤੁਸੀਂ ਸਾਨੂੰ ਮਾਫ ਕਰੋ, ਪਵਿੱਤਰ ਕਰੋ ਖੁਦਾਵੰਦ ਜੀ। ਅੱਗੇ ਤੋਂ ਸਾਡਾ ਉੱਠਣਾ, ਬੈਠਣਾ, ਬੋਲਣਾ, ਚੱਲਣਾ, ਸੋਚਣਾ, ਵਿਚਾਰਨਾ ਪਰਮੇਸ਼ਵਰ ਤੁਹਾਡੇ ਨਾਮ 'ਚ ਪਵਿੱਤਰ ਹੋ ਜਾਵੇ। ਔਰ ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਤੁਹਾਡੇ ਵਚਨ ਦਾ ਡਰ ਭੈ ਰੱਖਣ ਵਾਲੇ ਹੋਈਏ ਖੁਦਾਵੰਦ ਜੀ, ਕਿਉਂਕਿ ਪ੍ਰਭੂ ਜੀ ਤੁਸੀਂ ਕਿਹਾ ਜਿਹੜਾ ਮੇਰੇ ਨਾਮ ਦਾ ਭੈ ਰੱਖਦਾ ਹੈ, ਜਿਹੜਾ ਯਹੋਵਾ ਤੋਂ ਦਾ ਭੈ ਖਾਂਦਾ ਪਰਮੇਸ਼ਵਰ ਜੀ, ਤੁਸੀਂ ਕਿਹਾ ਉਹਦੇ ਲਈ ਮੈਂ ਅਨੰਤ ਕਾਲ ਦਾ ਜੀਵਨ ਆ ਪਰਮੇਸ਼ਵਰ ਜੀ, ਤੁਸੀਂ ਕਿਹਾ ਦਿੰਦਾ ਮੈਂ। ਪਰਮੇਸ਼ਵਰ ਜੀ, ਸੱਚਮੁੱਚ ਖੁਦਾਵੰਦ ਜੀ, ਅਸੀਂ ਤੁਹਾਡੇ ਵਚਨ ਤੋਂ ਡਰਨ ਵਾਲੇ ਹੋ ਜਾਈਏ ਤਾਂ ਕਿ ਪਰਮੇਸ਼ਵਰ ਜੀ ਅਸੀਂ ਸੱਚਮੁੱਚ ਪਰਮੇਸ਼ਵਰ ਜੀ ਅਨੰਤ ਕਾਲ ਦੇ ਜੀਵਨ ਨੂੰ ਪਾ ਸਕੀਏ।
ਔਰ ਸੱਚਮੁੱਚ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਕਦੇ ਵੀ ਸ਼ਰਮਿੰਦਾ ਨਹੀਂ ਹੋਣ ਦਿੰਦੇ। ਪਰਮੇਸ਼ਰ ਜੀ, ਅਸੀਂ ਹਰ ਰੋਜ਼ ਗਲਤੀਆਂ ਕਰਦੇ ਖੁਦਾਵੰਦ ਜੀ, ਹਰ ਰੋਜ਼ ਮਾਫੀ ਮੰਗਦੇ ਹਾਂ ਮੇਰੇ ਖੁਦਾਵੰਦ ਜੀ, ਤੁਸੀਂ ਸਾਨੂੰ ਹਰ ਵਾਰ ਮਾਫ ਕਰ ਦਿੰਦੇ ਆ। ਪਰਮੇਸ਼ਰ ਜੀ, ਸਾਨੂੰ ਵੀ ਵਫਾਦਾਰੀ ਵਾਲਾ ਮਨ ਦਿਓ ਪਰਮੇਸ਼ਰ ਜੀ, ਤਾਂ ਕਿ ਪ੍ਰਭੂ ਜੀ ਅਸੀਂ ਗਲਤੀਆਂ ਗੁਨਾਹ ਕਰਕੇ ਖੁਦਾਵੰਦ ਜੀ, ਪ੍ਰਭੂ ਜੀ ਅਸੀਂ ਬਦਲੀਏ। ਪਰਮੇਸ਼ਰ ਜੀ, ਅਸੀਂ ਗਲਤੀਆਂ ਗੁਨਾਹ ਕਰਕੇ ਮਾਫੀਆਂ ਮੰਗਣ ਵਾਲੇ ਨਾ ਹੋਈਏ, ਪਰ ਪਰਮੇਸ਼ਰ ਜੀ ਅਸੀਂ ਆਪਣੇ ਆਪ ਨੂੰ ਬਦਲ ਲਈਏ ਔਰ ਸੱਚਮੁੱਚ ਤੁਹਾਡੀ ਧਾਰਮਿਕਤਾ ਦੇ ਚੱਲੀਏ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੀ ਕਿ ਤੁਸੀਂ ਸਾਡੇ ਗਲਤੀਆਂ ਗੁਨਾਹਾਂ ਨੂੰ ਆਪਣੀ ਪਿੱਠ ਪਿੱਛੇ ਸਿੱਟ ਦਿੰਦੇ ਪਰਮੇਸ਼ਰ ਜੀ, ਤੁਸੀਂ ਉਹਨਾਂ ਨੂੰ ਦੁਬਾਰਾ ਨਹੀਂ ਦੇਖਦੇ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੀ ਹਾਂ ਖੁਦਾਵੰਦ ਜੀ, ਔਰ ਧੰਨਵਾਦ ਕਰਦੀ ਪਰਮੇਸ਼ਰ ਜੀ ਤੁਸੀਂ ਸਾਨੂੰ ਮਾਫ ਕੀਤਾ। ਮੇਰੇ ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੀ ਹਾਂ ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ ਮੇਰੇ ਪਰਮੇਸ਼ਰ ਜੀ, ਸੱਚਮੁੱਚ ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਪਰਮੇਸ਼ਰ ਜੀ, ਤੁਸੀਂ ਆਪਣੇ ਸਾਰੇ ਬੱਚਿਆਂ ਨੂੰ, ਸਾਰੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਆਪਣੀ ਦਇਆ ਹੇਠ ਢੱਕ ਲੈਣਾ ਮੇਰੇ ਖੁਦਾ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਔਰ ਸੱਚਮੁੱਚ ਪਰਮੇਸ਼ਰ ਜੀ, ਰਾਤ ਦੇ ਸਮੇਂ ਹੋਣ ਵਾਲੇ ਹਰ ਇੱਕ ਸ਼ੈਤਾਨੀ ਅਟੈਕ ਤੋਂ ਇਹਨਾਂ ਨੂੰ ਬਚਾ ਕੇ ਰੱਖਣਾ। ਮੇਰੇ ਮਹਾਨ ਪਰਮੇਸ਼ਰ ਜੀ, ਸੱਚਮੁੱਚ ਸ਼ੈਤਾਨ ਨਹੀਂ ਚਾਹੁੰਦਾ ਖੁਦਾਵੰਦ ਜੀ ਕਿ ਤੁਹਾਡੇ ਬੱਚੇ ਆਨੰਦ ਵਿੱਚ ਰਹਿਣ, ਤੁਹਾਡੇ ਬੱਚੇ ਤੁਹਾਡੇ ਨਾਮ ਨਾਲ ਜੁੜੇ ਰਹਿਣ। ਪਰਮੇਸ਼ਰ ਜੀ, ਤੁਸੀਂ ਆ ਜੋ ਸਾਡੀ ਹਰ ਵੇਲੇ ਰਾਖੀ ਕਰਦੇ ਆ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਅਸੀਂ ਆਪਣੇ ਬਿਸਤਰਿਆਂ ਵਿੱਚ ਸੌਂ ਜਾਂਦੇ ਹਾਂ ਖੁਦਾ, ਪਰ ਤੁਹਾਡੀਆਂ ਅੱਖਾਂ ਹਮੇਸ਼ਾ ਜਾਗਦੀਆਂ ਰਹਿੰਦੀਆਂ। ਪ੍ਰਭੂ ਜੀ, ਤੁਸੀਂ ਕਿਹਾ ਮੈਂ ਕਦੇ ਨਹੀਂ ਸੌਂਦਾ, ਕਦੇ ਨਹੀਂ ਉਂਗਲਾਉਂਦਾ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਡੀ ਹਰ ਵੇਲੇ ਰਾਖੀ ਕਰਦੇ ਆ, ਹਰ ਵੇਲੇ ਪਰਮੇਸ਼ਰ ਜੀ ਤੁਹਾਡੀਆਂ ਅੱਖਾਂ ਸਾਡੇ ਤੇ ਲੱਗੀਆਂ ਰਹਿੰਦੀਆਂ। ਮੇਰੇ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਸੱਚਮੁੱਚ ਖੁਦਾਵੰਦ ਜੀ, ਸਾਨੂੰ ਹਰ ਇੱਕ ਉਹ ਵੈਰੀ ਦੀ ਸ਼ਕਤੀ ਤੋਂ ਬਚਾ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ, ਜੋ ਸਾਡੇ ਜ਼ਿੰਦਗੀਆਂ ਦੇ ਵਿੱਚ ਰਾਤ ਦੇ ਸਮੇਂ ਅਟੈਕ ਕਰਦੀਆਂ ਆ। ਔਰ ਮੇਰੇ ਮਹਾਨ ਪਰਮੇਸ਼ਰ ਜੀ, ਜਿੰਨੇ ਭੈਣ ਭਰਾਵਾਂ ਨੂੰ ਰਾਤ ਦੇ ਸਮੇਂ ਪ੍ਰਭੂ ਜੀ ਬੁਰੇ ਸੁਪਨੇ ਆਉਂਦੇ ਆ ਖੁਦਾਵੰਦ ਜੀ, ਬੈਡ ਡ੍ਰੀਮਸ ਆਉਂਦੇ ਪ੍ਰਭੂ ਜੀ, ਸ਼ੈਤਾਨੀ ਅਟੈਕਸ ਹੁੰਦੇ ਮੇਰੇ ਖੁਦਾਵੰਦ ਜੀ, ਇਹਨਾਂ ਦੇ ਮਨ ਦੇ ਅੰਦਰ ਡਰ ਭੈ ਕੰਮ ਕਰਦਾ ਖੁਦਾਵੰਦ ਜੀ, ਹਰ ਇੱਕ ਡਰ ਭੈ ਦੀ ਗੰਦੀ ਸਪਿਰਿਟ ਨੂੰ ਔਰ ਬੁਰਿਆਂ ਸੁਪਨਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਆ, ਰੱਦ ਕਰ ਦਿੰਦੇ ਆ ਅੱਜ ਤੋਂ ਪਰਮੇਸ਼ਰ ਜੀ। ਇਹਨਾਂ ਦੇ ਸੁਪਨਿਆਂ ਦੇ ਉੱਪਰ ਤੁਹਾਡਾ ਕਬਜ਼ਾ ਵਾਸ ਹੋਵੇ ਪਰਮੇਸ਼ਰ ਜੀ। ਪ੍ਰਭੂ ਜੀ, ਜੋ ਤੁਹਾਡੇ ਵੱਲੋਂ ਇਹਨਾਂ ਨੂੰ ਕੋਈ ਮੈਸੇਜ ਹੋਵੇ ਪ੍ਰਭੂ, ਉਹੀ ਸੁਪਨਾ ਇਹਨਾਂ ਨੂੰ ਆਵੇ ਮੇਰੇ ਮਹਾਨ ਪਰਮੇਸ਼ਰ ਜੀ। ਮੇਰੇ ਖੁਦਾਵੰਦ ਜੀ, ਵੈਰੀ ਦੇ ਹਰ ਇੱਕ ਸੁਪਨੇ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਆ, ਰੱਦ ਕਰ ਦਿੰਦੇ ਆ। ਸੱਚਮੁੱਚ ਇਹਨਾਂ ਦੀਆਂ ਜ਼ਿੰਦਗੀਆਂ 'ਚ ਪ੍ਰਭੂ ਜੀ ਤੁਹਾਡਾ ਕਬਜ਼ਾ ਵਾਸ ਹੋਵੇ, ਇਹਨਾਂ ਦੇ ਸਰੀਰਾਂ ਤੇ, ਇਹਨਾਂ ਦੀਆਂ ਰੂਹਾਂ ਤੇ ਪਰਮੇਸ਼ਰ ਜੀ ਤੁਹਾਡਾ ਕਬਜ਼ਾ ਵਾਸ ਹੋਵੇ, ਇਹਨਾਂ ਦੇ ਘਰਾਂ ਪਰਿਵਾਰਾਂ ਦੇ ਅੰਦਰ ਪਰਮੇਸ਼ਰ ਤੁਹਾਡਾ ਪਵਿੱਤਰ ਆਤਮਾ ਚੱਲਦਾ ਫਿਰਦਾ ਨਜ਼ਰ ਆਵੇ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰਨਾ, ਜਿੰਨੇ ਭੈਣ ਭਰਾ ਬਿਮਾਰ ਆ, ਲਾਚਾਰ ਆ ਪਰਮੇਸ਼ਰ ਜੀ, ਉਹਨਾਂ ਸਾਰਿਆਂ ਦੇ ਲਈ ਪ੍ਰਾਰਥਨਾ ਕਰਦੇ ਆ ਖੁਦਾਵੰਦ ਜੀ, ਉਹਨਾਂ ਸਾਰਿਆਂ ਨੂੰ ਆਪਣੇ ਸ਼ਿਫਾ ਵਾਲੇ ਹੱਥ ਨਾਲ ਛੋਹ ਕੇ ਖੁਦਾਵੰਦ ਜੀ ਸ਼ਿਫਾ ਦੇਣਾ।
ਹਰ ਇੱਕ ਪ੍ਰਭੂ ਜੀ ਬਿਮਾਰੀ ਤੋਂ ਉਹਨਾਂ ਨੂੰ ਆਜ਼ਾਦ ਕਰਨਾ ਪਰਮੇਸ਼ਰ ਜੀ, ਹਰ ਇੱਕ ਬੰਧਨ ਤੋਂ ਆਜ਼ਾਦ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ। ਇਹਨਾਂ ਘਰਾਂ ਪਰਿਵਾਰਾਂ ਅੰਦਰ ਆਪਣੀ ਦਇਆ ਦੇਣਾ ਪਰਮੇਸ਼ਰ ਜੀ, ਬਰਕਤ ਦੇਣਾ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡੀ ਦਇਆ ਬਹੁਤਾਇਤ ਦੇ ਨਾਲ ਇਹਨਾਂ ਘਰਾਂ ਪਰਿਵਾਰਾਂ ਉੱਪਰ ਉਤਰੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਇਹਨਾਂ ਘਰਾਂ ਪਰਿਵਾਰਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਾ ਰਹੇ ਮੇਰੇ ਖੁਦਾਵੰਦ ਜੀ। ਹਰ ਇੱਕ ਨਸ਼ੇ ਦਾ, ਵਿਭਚਾਰ ਦਾ, ਹਰ ਇੱਕ ਲੜਾਈ ਝਗੜੇ ਦਾ ਗੰਦਾ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਿਕਲ ਜਾਵੇ। ਔਰ ਸੱਚਮੁੱਚ ਪਰਮੇਸ਼ਰ ਜੀ, ਜੋ ਭਿਆਨਕ ਬਿਮਾਰੀਆਂ ਇਹਨਾਂ ਦੇ ਸਰੀਰਾਂ ਦੇ ਉੱਪਰ ਪਰਮੇਸ਼ਰ ਜੀ ਇਹਨਾਂ ਦਾ ਨੁਕਸਾਨ ਕਰਦੀਆਂ ਆ, ਇਹਨਾਂ ਦੇ ਪੈਸੇ ਦਾ ਨੁਕਸਾਨ ਕਰਦੀਆਂ ਪਰਮੇਸ਼ਰ ਜੀ, ਅੱਜ ਉਹ ਸਾਰੀਆਂ ਬਿਮਾਰੀਆਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਝਿੜਕ ਦਿੰਦੇ ਆ ਔਰ ਉਹਨਾਂ ਨੂੰ ਕਮਾਂਡ ਕਰਦੇ ਕਿ ਇਹਨਾਂ ਦੀਆਂ ਜ਼ਿੰਦਗੀਆਂ ਨੂੰ, ਇਹਨਾਂ ਦੇ ਜਿਸਮਾਂ ਨੂੰ ਛੱਡ ਕੇ ਚਲੀਆਂ ਜਾਣ, ਕਿਉਂਕਿ ਇਹ ਪ੍ਰਭੂ ਯੀਸ਼ੂ ਮਸੀਹ ਦੀਆਂ ਹੈਕਲਾਂ ਆ। ਔਰ ਸੱਚਮੁੱਚ ਪਰਮੇਸ਼ਰ ਜੀ, ਵੈਰੀ ਦਾ ਇਹਨਾਂ ਸਰੀਰਾਂ ਉੱਪਰ ਕੋਈ ਅਧਿਕਾਰ ਨਹੀਂ ਆ। ਪ੍ਰਭੂ ਜੀ, ਇਹਨਾਂ ਸਰੀਰਾਂ ਤੇ ਆਪਣਾ ਕਬਜ਼ਾ ਵਾਸ ਕਰੋ ਪਰਮੇਸ਼ਰ ਜੀ। ਤੁਹਾਡਾ ਪਵਿੱਤਰ ਆਤਮਾ ਪਰਮੇਸ਼ਰ ਇਹਨਾਂ ਸਰੀਰਾਂ ਦੇ ਵਿੱਚ ਹੋਵੇ ਖੁਦਾਵੰਦ ਜੀ। ਕੋਈ ਬਿਮਾਰੀ ਦਾ ਪ੍ਰਭੂ ਜੀ ਕੋਈ ਵੀ ਥਾਂ ਨਾ ਹੋਵੇ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਜੋ ਵੀ ਇਹ ਆਪਣੇ ਹੱਥਾਂ ਦੇ ਕੰਮਾਂ ਨਾਲ ਮਿਹਨਤ ਕਰਦੇ ਆ ਖੁਦਾਵੰਦ ਜੀ, ਉਹਦੇ ਵਿੱਚ ਆਪਣੀ ਆਸ਼ੀਸ਼ ਔਰ ਬਰਕਤ ਪਾਉਣੀ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਇਹਨਾਂ ਵੱਲੋਂ ਕਮਾਇਆ ਗਿਆ ਧਨ ਪਰਮੇਸ਼ਰ ਜੀ ਚੰਗੇ ਕੰਮਾਂ ਵਿੱਚ ਇਸਤੇਮਾਲ ਹੋਵੇ ਪਰਮੇਸ਼ਰ ਜੀ। ਇਹਨਾਂ ਦੇ ਬੱਚਿਆਂ ਦੀ ਅੱਛੀ ਪਰਵਰਿਸ਼ ਕਰਨਾ ਮੇਰੇ ਖੁਦਾਵੰਦ ਜੀ। ਹਰ ਇੱਕ ਘਰ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਲੈਣਾ ਖੁਦਾਵੰਦ ਜੀ। ਰਾਤ ਦੇ ਸਮੇਂ ਹੋਣ ਵਾਲੇ ਅੰਧਕਾਰ ਦੀਆਂ ਸਾਰੀਆਂ ਸ਼ਕਤੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਆ। ਔਰ ਸੱਚਮੁੱਚ ਪਰਮੇਸ਼ਰ ਜੀ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਪ੍ਰਭੂ ਜੀ ਇਹਨਾਂ ਨੂੰ ਗੂੜ੍ਹੀ ਮਿੱਠੀ ਨੀਂਦ ਦੇਣਾ ਪਰਮੇਸ਼ਰ ਜੀ। ਪ੍ਰਭੂ ਜੀ, ਜਿੰਨੀ ਵੀ ਵੈਰੀ ਰਾਤ ਦੇ ਸਮੇਂ ਇਹਨਾਂ ਦੀ ਨੀਂਦ ਨੂੰ ਡਿਸਟਰਬ ਕਰਦਾ ਖੁਦਾ, ਬਾਰ-ਬਾਰ ਇਹਨਾਂ ਦੀ ਨੀਂਦ ਨੂੰ ਪ੍ਰਭੂ ਜੀ ਸ਼ੈਤਾਨ ਚੁਰਾਉਂਦਾ ਮੇਰੇ ਖੁਦਾਵੰਦ ਜੀ। ਪਰਮੇਸ਼ਰ ਜੀ, ਅੱਜ ਉਹ ਸਾਰੀ ਗੰਦੀ ਸਪਿਰਿਟ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਰੱਦ ਕਰਦੇ ਹਾਂ, ਕੈਂਸਲ ਕਰ ਦਿੰਦੇ ਹਾਂ ਪ੍ਰਭੂ ਜੀ। ਸੱਚਮੁੱਚ ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ, ਟਹਿਲ ਕਰਨ ਖੁਦਾਵੰਦ ਜੀ। ਇਹਨਾਂ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤਾਂ ਦੀ ਬਾੜ ਨੂੰ ਮੰਗਦੇ ਹਾਂ। ਸੱਚਮੁੱਚ ਪਰਮੇਸ਼ਰ ਜੀ, ਤੁਹਾਡੇ ਘਰਾਂ ਪ੍ਰਭੂ ਜੀ, ਇਹ ਤੁਹਾਡੇ ਘਰ ਆ ਖੁਦਾਵੰਦ ਜੀ, ਤੁਸੀਂ ਇਹਨਾਂ ਦੀ ਰਾਖੀ ਕਰੋ ਪਰਮੇਸ਼ਰ ਜੀ ਔਰ ਦਇਆ ਕਰੋ ਖੁਦਾ। ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾਵੰਦ ਜੀ। ਪ੍ਰਭੂ ਜੀ, ਆਪਣੇ ਗੁੱਝੇ ਭੇਦਾਂ ਨੂੰ ਵਚਨਾਂ ਦੇ ਰਾਹੀਂ ਪਰਮੇਸ਼ਰ ਜੀ ਇਹਨਾਂ ਤੇ ਪ੍ਰਗਟ ਕਰਨਾ ਮੇਰੇ ਖੁਦਾਵੰਦ ਜੀ, ਔਰ ਦਇਆ ਕਰਨਾ, ਕਿਰਪਾ ਕਰਨਾ, ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ। ਸੱਚਮੁੱਚ ਆਪਣੇ ਬੱਚਿਆਂ ਨੂੰ ਚਮਕਦੇ ਹੋਏ ਸਿਤਾਰੇ ਬਣਾਉਣਾ ਮੇਰੇ ਮਹਾਨ ਪਰਮੇਸ਼ਰ ਜੀ। ਸਾਡੀ ਸਾਰੀ ਦੁਆ ਪ੍ਰਾਰਥਨਾ ਨੂੰ ਖੁਦਾਵੰਦ ਜੀ ਸਵਰਗ ਰਾਜ ਵਿੱਚ ਕਬੂਲ ਕਰਨਾ ਮੇਰੇ ਮਹਾਨ ਖੁਦਾ। ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗ ਲੈਂਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।